ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਧੰਨਵਾਦ, ਤੁਸੀਂ ਸਾਰੇ ਜਾਣੇ ਟਾਈਮ ਕੱਢ ਕੇ ਆਏ ਹੋ। ਇਸ ਵੇਲੇ ਆਪਾਂ ajnala ਦੇ ਬਿਜਲੀ ਘਰ ਵਿੱਚ ਬੈਠੇ ਹਾਂ। ਮੈਂ ਤੁਹਾਨੂੰ ਤੇ ਤੁਹਾਡੇ ਰਾਹੀਂ ਪੂਰੇ ajnala ਹਲਕਾ ਨਿਵਾਸੀਆਂ ਨੂੰ ਇਹ ਖਬਰ ਬਹੁਤ ਮਾਣ ਨਾਲ ਦੇਣੀ ਚਾਹੁੰਦਾ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ajnala ਨਿਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ। 1968 ਦੇ ਵਿੱਚ ਇਹ ਬਿਜਲੀ ਘਰ ਬਣਿਆ ਸੀ ਜਿਹੜਾ 66 ਕੇਵੀ ਦਾ ਸੀਗਾ। 1968, ਤੁਸੀਂ ਦੇਖੋ ਕਿ 1968, ਹੁਣ ਕਰੀਬ 55 ਸਾਲ ਹੋ ਗਏ ਇਸ ਜਿਹੜਾ ਬਿਜਲੀ ਘਰ ਬਣੇ ਨੂੰ। ਇਹ 66 ਕੇਵੀ ਦਾ ਹੀ ਸਾਡੇ ਜੰਮਣ ਤੋਂ ਪਹਿਲਾਂ ਦਾ ਇਹ ਬਿਜਲੀ ਘਰ ਜਿਹੜਾ ਬਣਿਆ ਸੀਗਾ। ਔਰ ਇਹ ਬੜੀਆਂ ਸਰਕਾਰਾਂ 55 ਸਾਲ ਦੇ ਵਿੱਚ, ਅਕਾਲੀ, ਕਾਂਗਰਸੀ ਕਈ ਵਾਰ ਆਏ, ਕਈ ਐਮਐਲਏ ਆਏ, ਕਈਆਂ ਨੇ ਲੋਕਾਂ ਨਾਲ ਲਾਰਾ ਲਾਇਆ। ਜਦੋਂ ਆਪਾਂ ਇਲੈਕਸ਼ਨ ਲੜਦੇ ਸੀਗੇ, ਬਹੁਤ ਸਾਰੇ ajnala ਨਿਵਾਸੀਆਂ ਨੇ ਕਿਹਾ ਕਿ ਸਾਡੀ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਹੈ ਜੀ, ਬਿਜਲੀ ਦੇ ਕੱਟ ਬਹੁਤ ਲੱਗਦੇ ਆ, ਜਦੋਂ ਓਵਰਲੋਡ ਹੋ ਜਾਂਦੀ ਆ ਉਦੋਂ ਉਸੇ ਵੇਲੇ ਸਾਡੀ ਜਿਹੜੀ ਬਿਜਲੀ ਕੱਟੀ ਜਾਂਦੀ ਆ, ਤੇ ਜੇ ਤੁਹਾਡੀ ਸਰਕਾਰ ਬਣੀ ਤੇ ਮਾਨ ਸਾਹਿਬ ਨੂੰ ਕਹਿ ਕੇ ਇਹ ਤੁਸੀਂ ਜਿਹੜਾ ਸਾਡਾ ਮਸਲਾ ਹੱਲ ਕਰਾਇਓ। ਤੇ ਮੈਂ ਪਿਛਲੇ 1 ਸਾਲ ਤੋਂ ਇਹ ਕੋਸ਼ਿਸ਼ ਦੇ ਵਿੱਚ ਸੀਗਾ ਔਰ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਸਾਡੀ ਜਿਹੜੀ ਗੱਲ ਸੀਗੀ, ਸਾਡੀ ਇਹ ਮੰਗ ਸੀਗੀ ਬਾਰਡਰ ਨਿਵਾਸੀਆਂ ਦੀ, ਉਹ ਮੰਨੀ ਤੇ ਉਹਨਾਂ ਨੇ ਇਹ ਕੱਲ੍ਹ ਆਪਾਂ ਨੂੰ ਇਹ ਜਿਹੜੀ ਮਨਜ਼ੂਰੀ ਹੈ ਉਹ ਉਹਨਾਂ ਨੇ ਦਿੱਤੀ ਹੈ ਕਿ ਇਸ ਜਿਹੜਾ ਗ੍ਰਿਡ ਹੈ, ਜਿਹੜਾ ਬਿਜਲੀ ਘਰ ਹੈ, ਇਹਨੂੰ 220 ਕੇਵੀ ਦਾ ਜਿਹੜਾ ਉਹ ਬਣਾ ਦਿੱਤਾ ਗਿਆ। ਔਰ ਇਹਦੇ ਪੈਸੇ ਜਿਹੜੇ ਦੇਖੋ, ਅਸੀਂ ਦੱਸਿਆ ਉਦੋਂ ਪਹਿਲਾਂ ਫੰਡ ਦਾ ਸਾਰਾ ਪ੍ਰਬੰਧ ਕਰਕੇ 34 ਕਰੋੜ 74 ਲੱਖ ਰੁਪਈਆ ਜਿਹੜਾ ਇਹਦੇ ਪੈਸੇ ਵੀ ਨਾਲ ਹੀ ਆ ਗਏ, ਫੰਡ ਵੀ ਆ ਗਏ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਪ੍ਰੋਬਲਮ ਕੀ ਸੀ। ਸਾਡੀ ਪ੍ਰੋਬਲਮ ਇਹ ਆ, ਕੋਈ ਵੀ ਚੀਜ਼ ਜਦੋਂ ਆਪਾਂ ਬਣਾਉਂਦੇ ਹਾਂ ਮੰਨ ਲਓ ਅੱਜ ਬਣੀ ਆ ਤਾਂ ਚੀਜ਼ ਦਾ 25-30 ਸਾਲ ਤੱਕ ਅਸਰ ਰਹਿਣਾ ਚਾਹੀਦਾ, ਪਰ ਇੱਥੇ ਤੇ 55 ਸਾਲ ਹੋ ਗਏ, ਉਸ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ। ਲੋਕ ਵਿਚਾਰੇ ਗਰਮੀਆਂ 'ਚ ਬਿਜਲੀ ਤੋਂ ਤੋਬਾ ਤੋਬਾ ਕਰਦੇ ਰਹੇ। ਸਾਡੀ ਜਿਹੜੀ ਬਿਜਲੀ ਦੀ ਸਪਲਾਈ ਹੈ, ਸਾਨੂੰ ਗੁਰਦਾਸਪੁਰ ਜ਼ਿਲ੍ਹੇ ਦੇ ਫਤਿਹਗੜ੍ਹ ਚੂੜੀਆਂ ਕਸਬੇ ਤੋਂ ਮਿਲਦੀ ਸੀਗੀ ਔਰ ਉਹ ਤੋਂ ajnala, ਦਿਆਲ ਭੜੰਗ, ਗੱਗੋਮਾਲ, ਰਮਦਾਸ, ਚੱਕ ਡੋਗਰਾ ਔਰ ਸਾਡਾ ਝੰਡੇਰ, ਇਹ 5-6 ਮਤਲਬ ਜਿਹੜੇ ਬਿਜਲੀ ਘਰ ਸੀਗੇ ਜਿਹੜੀ ਸਪਲਾਈ ਫਤਿਹਗੜ੍ਹ ਚੂੜੀਆਂ ਤੋਂ ਆਉਂਦੀ ਸੀਗੀ। ਉਹ ਜਦੋਂ ਓਵਰਲੋਡ ਹੋ ਜਾਂਦਾ ਸੀਗਾ, ਉਸੇ ਲਈ ਕੱਟ ਲੱਗ ਜਾਂਦਾ ਸੀਗਾ। ਸੋ ਹੁਣ ਅਸੀਂ ਫਤਿਹਗੜ੍ਹ ਚੂੜੀਆਂ ਤੋਂ ਵੱਖਰੇ ਹੋ ਜਾਂਗੇ, ਅਸੀਂ ਕਿਸੇ ਕੋਲ ਨਹੀਂ। ਹੁਣ ਸਾਡੇ ਆਪਣੀ ਜਿਹੜਾ ਇਹ ਵੱਡਾ ਬਿਜਲੀ ਘਰ 220 ਕੇਵੀ ਦਾ ਇਹ ਜਦੋਂ ਬਣ ਗਿਆ ਤੇ ਸਰ ਉਦੋਂ ਗੱਗੋਮਾਲ, ਰਮਦਾਸ, ਦਿਆਲ ਭੜੰਗ, ਚੱਕ ਡੋਗਰਾ, ਇਹ ਜਿੰਨੇ ਸਾਡੇ ਬਿਜਲੀ ਘਰ ਆ ਇਹਦੇ ਨਾਲ ਲੱਗ ਜਾਣਗੇ। ਔਰ ਸ਼ਹਿਰ ਦਾ ਹੁਣੇ ਇੱਕ ਆਪਾਂ ਫੀਡਰ ਵੀ ਨਵਾਂ ਚਾਲੂ ਕੀਤਾ ਕਿ ਸ਼ਹਿਰ ਨਿਵਾਸੀਆਂ ਨੂੰ ਕੋਈ ਜਿਹੜੀ ਹੈ ਉਹ ਪ੍ਰੋਬਲਮ ਨਾ ਆਵੇ। ਇਹ ਤੋਂ ਪਹਿਲਾਂ ਆਪਾਂ ਸਾਲ ਪਹਿਲਾਂ, ਤੁਹਾਨੂੰ ਪਤਾ ਸਾਲ ਡੇਢ ਸਾਲ ਪਹਿਲਾਂ ਆਪਾਂ ਜਿਹੜਾ ajnala ਹਸਪੀਟਲ ਨੂੰ 24 ਘੰਟੇ ਬਿਜਲੀ ਜਿਹੜੀ ਹੈ ਉਹ ਦਿੱਤੀ ਸੀ, 12 ਲੱਖ ਰੁਪਈਆ ਲਾ ਕੇ ਡਾਇਰੈਕਟ ਲਾਈਨ ਜਿਹੜੀ ਹੈ, ਜਿਹੜੀ ਇੱਥੋਂ ਜਾਂਦੀ ਸੀ ਕੇਬਲ ਪੈ ਕੇ। ਸੋ ਮੈਂ ਸਮਝਦਾ ਕਿ ਜਿਹੜਾ ਮਾਨ ਸਾਹਿਬ ਨੇ ਸਾਨੂੰ ਇਹ ਜਿਹੜਾ ਤੋਹਫਾ ਦਿੱਤਾ ajnala ਨਿਵਾਸੀਆਂ ਨੂੰ, ਇਹਦੇ ਨਾਲ ਸਾਡੀ ਬਿਜਲੀ ਦੀ ਸਮੱਸਿਆ ਜਿਹੜੀ ਸਰ ਖਤਮ ਹੋ ਗਈ। ਹੁਣ ਸਾਨੂੰ ਬਿਜਲੀ ਦੀ ਸਮੱਸਿਆ ਨਹੀਂ ਆਊਗੀ। ਹੁਣ ਅਸੀਂ ਆਪਣੀ ਖੇਤੀਬਾੜੀ, ਆਪਣੇ ਘਰਾਂ ਦੇ ਵਿੱਚ, ਆਪਣੇ ਛੋਟੇ ਜਿਹੜੇ ਸਾਡੀ ਇੰਡਸਟਰੀ ਆ, ਉਹ ਸਭ ਲਈ ਬਿਜਲੀ ਸਪਲਾਈ ਜਿਹੜੀ ਆ ਨਿਰੰਤਰ ਜਾਰੀ ਰਿਹਾ ਕਰੂਗੀ। ਔਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ ਇੱਕ 25 ਕਰੋੜ ਰੁਪਈਆ ਹੋਰ ਅਸੀਂ ਲਿਆ। ਉਹ 25 ਕਰੋੜ ਦੇ ਨਾਲ ਜਿੰਨੇ ਵੀ ਅਜਨਾਲੇ ਦੇ ਵਿੱਚ ਜਿੰਨੀਆਂ ਲਾਈਨਾਂ, ਜਿੰਨੇ ਪੋਲ ਆ, ਅਸੀਂ ਸਭ ਪੋਲ ਜਿਹੜੇ ਆ 11 ਮੀਟਰ ਦੀ ਮਤਲਬ ਲੰਬਾਈ ਵਾਲੇ ਕਰ ਰਹੇ ਹਾਂ, ਤਾਂ ਜੋ ਜਦੋਂ ਕੰਬਾਈਨਾਂ ਵਗੈਰਾ ਲੰਘਦੀਆਂ, ਉੱਚੇ ਟਰੱਕ ਲੰਘਦੇ ਆ, ਸਾਨੂੰ ਕੋਈ ਕਈ ਐਕਸੀਡੈਂਟ ਹੋਏ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਔਰ ਅਸੀਂ ਸਭ ਤੋਂ ਪਹਿਲਾਂ ਅਗਲੇ ਦਿਨਾਂ ਦੇ ਵਿੱਚ, ਮੇਰੇ ਨਾਲ ਐਕਸੀਅਨ ਸਾਹਿਬ ਬੈਠੇ ਆ, 2-3 ਦਿਨ ਦੇ ਵਿੱਚ ਹੀ ਪਹਿਲਾਂ ਅਸੀਂ ajnala ਸ਼ਹਿਰ ਪੂਰਾ ਕੰਪਲੀਟ ਕਰਾਂਗੇ। ਅਜਨਾਲੇ ਸ਼ਹਿਰ ਦਾ ਕੋਈ ਵੀ ਪੋਲ ਜਿਹੜਾ ਉਹ 11 ਮੀਟਰ ਤੋਂ ਥੱਲੇ ਨਹੀਂ ਰਹੂਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮੇਰੀ ਇਹ ਕੋਸ਼ਿਸ਼ ਹੈ ਕਿ ਸਾਰੇ ਸ਼ਹਿਰ ਦੇ ਵਿੱਚ ਕੇਬਲ ਜਿਹੜੀ ਹੈ, ਤਾਰਾਂ ਦੀ ਥਾਂ ਦੇ ਉੱਤੇ ਕੇਬਲ ਪਾ ਦਿੱਤੀ ਜਾਵੇ, ਤਾਂ ਜੋ ਮਤਲਬ ਸ਼ਹਿਰ ਨਿਵਾਸੀ ਕਦੇ ਵੀ ਬਿਜਲੀ ਸੰਕਟ ਦਾ ਜਿਹੜਾ ਸਾਹਮਣਾ ਨਾ ਕਰੋ। 25 ਕਰੋੜ ਉਹ ਤੇ 35 ਕਰੋੜ ਇਹ, ਤੁਸੀਂ ਆਪ ਲਾ ਲਓ ਕਿ ਆਪਾਂ ਕਰੀਬ 70 ਕਰੋੜ ਰੁਪਈਆ ਜਿਹੜਾ ਉਹ ਐਸੇ ਸਾਲ ਦੇ ਵਿੱਚ ਆਪਾਂ ਸਾਰਾ ਬਿਜਲੀ ਦੀ ਸਪਲਾਈ ਅਜਨਾਲੇ ਦੇ ਵਿੱਚ ਸਹੀ ਕਰ ਲਈ। ਜਿੱਦਾਂ ਆਪਾਂ ਸੜਕਾਂ ਲਈ ਪੈਸੇ ਲਿਆਂਦੇ, ਉੱਦਾਂ ਹੀ ਸੀਐਮ ਸਾਹਿਬ ਨੇ ਸਾਨੂੰ ਇਹ ਜਿਹੜੇ ਪੈਸੇ ਆ ਉਹ ਦਿੱਤੇ ਆ। ਸੋ ਮੈਂ ਸਾਰੇ ਅਜਨਾਲੇ ਨਿਵਾਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਜੋ ਤੁਹਾਡੇ ਨਾਲ ਵਾਅਦਾ ਕੀਤਾ ਹੈ, ਤੁਹਾਨੂੰ ਕਿਹਾ ਸੀ ਸਰ ਤੁਹਾਡੀਆਂ ਸੜਕਾਂ ਸਹੀ ਬਣਨਗੀਆਂ, ਤੁਹਾਨੂੰ ਬਿਜਲੀ ਬਣੂਗੀ, ਤੁਹਾਡਾ ਹਸਪੀਟਲ ਬਣਨਗੇ, ਤੁਹਾਡੇ ਆਂਗਣਵਾੜੀ ਦੇ ਮਤਲਬ ਵਧੀਆ ਸੈਂਟਰ ਬਣਨਗੇ। ਹੁਣੇ ਅਸੀਂ 7 ਕਰੋੜ ਤੇ 18 ਲੱਖ ਰੁਪਇਆ ਹੁਣੇ ਸਕੂਲਾਂ ਲਈ ਜਾਰੀ ਕੀਤਾ। ਟੋਟਲ ਸਾਨੂੰ 27 ਕਰੋੜ 95 ਲੱਖ ਮਿਲਿਆ। ਉਹਦੀ ਪਹਿਲੀ ਕਿਸ਼ਤ ਸਾਡੇ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਸਾਨੂੰ ਦਿੱਤੀ ਹੈ, ਜਿਹੜੀ ਸਕੂਲਾਂ ਦਾ ਸਾਰੇ ਸਕੂਲਾਂ ਦੇ ਵਿੱਚ ਪੈਸੇ, 167 ਸਕੂਲਾਂ ਦੇ ਵਿੱਚ ਪੈਸੇ ਜਿਹੜੇ ਆ ਉਹ ਆ ਗਏ। ਉਦੋਂ ਪੈਸੇ ਸਾਰੇ ਥਾਵਾਂ ਤੇ ਮਿਸਤਰੀ ਜਿਹੜੇ ਲੱਗ ਗਏ ਆ। ਸਾਰੇ ਸਕੂਲਾਂ ਦੇ ਹੈਡਮਾਸਟਰ, ਪ੍ਰਿੰਸੀਪਲ ਜਿਹੜੇ ਆ, ਉਹਨਾਂ ਦੀ ਅਗਵਾਈ ਹੇਠ ਬਸ ਜਿਹੜੇ ਲੱਗ ਗਏ। ਇਸ ਵੇਲੇ ਜੇ ਮੈਂ ਤੁਹਾਨੂੰ ਮਤਲਬ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਅਜੇ 19 ਮਾਰਚ ਨੂੰ, ਜਿੱਦਣ 19 ਮਾਰਚ ਹੋਊਗੀ, ਮੈਂ ਉਦੋਂ ਫੇਰ ਮੀਡੀਆ ਨੂੰ ਐਡਰੈਸ ਕਰੂੰਗਾ ਔਰ ਮੈਂ ਤੁਹਾਨੂੰ ਦੱਸੂੰਗਾ ਕਿ ਅਜਨਾਲੇ ਦੇ ਵਿੱਚ ਕਿੰਨੇ ਸੌ ਕਰੋੜ ਰੁਪਈਆ ਜਿਹੜਾ ਹੁਣ ਤੱਕ ਆ ਗਿਆ 2 ਸਾਲ ਪੂਰੇ ਹੋਣ ਤੇ, ਅਜੇ 3 ਸਾਲ ਬਾਕੀ ਹੈ। ਅਜਨਾਲੇ ਦਾ ਕੋਈ ਮੁੱਦਾ ਸਰ ਜਿਹੜਾ ਉਹ ਰਹਿਣ ਨਹੀਂ ਦੇਣਾ। ਆਪਾਂ ਕੰਮ ਵਾਲੇ ਆ, ਕੰਮ ਕਰਨ ਵਾਲੇ ਆ, ਆਮ ਘਰਾਂ ਦੇ ਬੱਚੇ ਆ। ਸਾਡਾ ਦੁੱਖ ਵੇਖੋ ਤੁਸੀਂ ਕਿ 55 ਸਾਲ ਹੋ ਗਏ ਬਿਜਲੀ ਘਰ ਬਣੇ ਨੂੰ, ਕਿਸੇ ਨੇ ਮੁੜ ਕੇ ਸਾਰ ਹੀ ਨਹੀਂ ਲਈ। ਇਹਦੀ ਬਿਲਡਿੰਗ ਦੇਖੋ ਬਾਹਰ ਕਿੰਨੀ ਭੈੜੀ ਹੋ ਗਈ ਹੈ, ਕਿੰਨਾ ਬੁਰੀ ਹਾਲਤ ਹੈ। ਹੁਣ ਇਹਦੀ ਬਿਲਡਿੰਗ ਵੀ ਨਵੀਂ ਬਣੂਗੀ, ਸਭ ਚੀਜ਼ਾਂ ਹੈ A1 ਜਿਹੜਾ ਇੱਦਾਂ ਦੀ ਬਿਲਡਿੰਗ ਬਣਾਵਾਂਗੇ ਨਵੇਂ ਡਿਜ਼ਾਈਨ ਦੀ ਕਿ ਮਤਲਬ ਇਹ ਬਿਜਲੀ ਘਰ ਦੀ ਬਿਲਡਿੰਗ ਵੀ ਜਿਹੜੀ ਸਾਡੀ ਅਜਨਾਲੇ ਦਾ ਮਾਣ ਬਣੂਗੀ। ਇੱਦਾਂ ਦੀ ਬਿਲਡਿੰਗ ਜਿਹੜੀ ਆਪਾਂ ਬਣਾਵਾਂਗੇ। ਔਰ ਅਗਲੇ ਦਿਨਾਂ ਦੇ ਵਿੱਚ ਮੈਂ ਅੱਜ ਹੀ ਐਕਸੀਅਨ ਸਾਹਿਬ ਨੂੰ ਕਿਹਾ ਕਿ ਰਮਦਾਸ, ਗੱਗੋਮਾਹਲ ਤੇ ਜਿਹੜਾ ਚੱਕ ਡੋਗਰਾ, ਤਿੰਨੇ ਬਿਜਲੀ ਘਰਾਂ ਦੀਆਂ ਜਿਹੜੀਆਂ ਬਿਲਡਿੰਗ ਹੈ, ਇਹਨਾਂ ਦਾ ਐਸਟੀਮੇਟ ਬਣਾ ਕੇ ਦਿਓ। ਆਪਾਂ ਉਹ ਮਤਲਬ ਤੁਰੰਤ ਜਿਹੜੀਆਂ ਉਹ ਵੀ ਬਿਲਡਿੰਗਾਂ ਜਿਹੜੀਆਂ ਨਵੀਆਂ ਐਸੇ ਸਾਲ ਦੇ ਵਿੱਚ ਹੀ ਉਹ ਆਪਾਂ ਬਣਵਾ ਦੇਣੀਆਂ। ਵਧੀਆ ਵਧੀਆ ਜਿਹੜੀਆਂ ਮਤਲਬ ਆਪਾਂ ਬਣਾਉਣੀਆਂ, ਇਹ ਬਣਾਉਣਗੇ ਐਸਟੀਮੇਟ। ਮਤਲਬ ਅੱਜ ਤੋਂ ਬਾਅਦ ਮੈਂ ajnala ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਬਿਜਲੀ ਦੀ ਕੋਈ ਸਮੱਸਿਆ ਜਿਹੜੀ ਨਹੀਂ ਆਊਗੀ। ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਬਿਜਲੀ ਮੰਤਰੀ ਈਟੀਓ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸਰਦਾਰ ਭਜਨ ਸਿੰਘ ਈਟੀਓ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਪਾਸ ਕਰਾ ਕੇ ਦਿੱਤਾ। ਔਰ ਮੈਂ ਜਦੋਂ ਮਾਨ ਸਾਹਿਬ ਇੱਥੇ ਆਉਣਗੇ, ਸਾਰੇ ਕੰਮ ਉਹਨਾਂ ਨੂੰ ਆਪਾਂ ਦਿਖਾਵਾਂਗੇ ਕਿ ਆਹ ਕੁਝ ਤੁਸੀਂ ਅਜਨਾਲੇ ਲਈ ਦੇ ਦਿੱਤਾ। ਕੱਲ੍ਹ ਪਰਸੋਂ ਤੁਹਾਨੂੰ ਮੈਂ ਇੱਕ ਹੋਰ ਬਹੁਤ ਵੱਡੀ ਖਬਰ ਦਊਂਗਾ, ਉਹ ਵੀ ਕਰੋੜਾਂ ਦੀ ਹੋਊਗੀ। ਆਪਾਂ 5-6 ਦਿਨ 'ਚ ਹੀ ਮੈਂ ਤੁਹਾਨੂੰ ਪਰਮਾਤਮਾ ਕਿਰਪਾ ਕਰੂਗਾ, ਅੱਜ ਇੱਕ ਅੱਧੇ ਦਿਨ ਦੇ ਵਿੱਚ ਉਹ ਵੀ ਡਨ ਹੋ ਜਾਣੀ। ਫਾਈਲ ਸਾਡੀ ਸੀਐਮ ਸਾਹਿਬ ਕੋਲ ਗਈ ਹੈ, ਉਹ ਡਨ ਹੋ ਗਈ ਤਾਂ ਉਹ ਵੀ ਮੈਂ ਤੁਹਾਨੂੰ ਜਿਹੜੀ ਮਤਲਬ ਉਹ ਵੀ ਖਬਰ ਦਿਆਂਗੇ। ਸੋ ਮੈਂ ਅੱਜ ਮੀਡੀਆ ਦੇ ਰਾਹੀਂ ਸਾਰੇ ਅਜਨਾਲੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਖੇਤੀਬਾੜੀ ਕਰਨ ਵਾਲਿਆਂ ਨੂੰ, ਸ਼ਹਿਰੀਆਂ ਨੂੰ, ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਜਨਾਲੇ ਵਿੱਚੋਂ ਬਿਜਲੀ ਦਾ ਸੰਕਟ ਜਿਹੜਾ ਉਹ ਖਤਮ ਕਰ ਦਿੱਤਾ, ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ।
ਕਦੋਂ ਤੱਕ ਇਹ ਪ੍ਰੋਜੈਕਟ ਜਿਹੜਾ ਨੇਪਰੇ ਚੜ੍ਹ ਜਾਏਗਾ, ਜਿਹੜਾ 220 ਕੇਵੀ ਕਰਨ ਜਾ ਰਹੇ ਤੁਸੀਂ?
ਇਹ ਮੈਨੂੰ ਲੱਗਦਾ ਇਸੇ ਸਾਲ ਤੇ ਚੜ੍ਹ, 24 ਦੇ ਵਿੱਚ ਵਿੱਚ ਇਹ ਚੜ੍ਹ ਜੂ। ਹਾਂ, 24 ਦੇ ਵਿੱਚ ਵਿੱਚ ਹੋ ਜਾਊਗਾ, ਕਿਉਂਕਿ ਬਿਲਡਿੰਗ ਵਗੈਰਾ ਸਾਰੀ ਬਣਨੀ ਆ, ਥੋੜਾ ਟਾਈਮ ਤੇ ਲੱਗ ਹੀ ਜਾਂਦਾ। ਬਹੁਤ ਵੱਡੀ ਬਿਲਡਿੰਗ ਬਣੂਗੀ, ਬਹੁਤ ਵਧੀਆ ਚਾਰ ਦੀਵਾਰੀ ਹਰ ਚੀਜ਼ ਬਣੂਗੀ। ਸੋ ਮੈਨੂੰ ਲੱਗਦਾ ਕਿ ਇਸੇ 'ਚ ਮੈਂ ਕਿਹਾ ਆਪ ਸਾਨੂੰ ਕਿ ਇਸੇ ਦੇ ਵਿੱਚ ਹੀ, ਕਿਉਂਕਿ ਪੈਸੇ ਆ ਗਏ, ਇਹਦੀ ਟੈਂਡਰਿੰਗ ਜਿਹੜੀ ਆ ਉਹ ਹੁੰਦੀ ਆ, ਸੈਂਟਰਲਾਈਜ਼ ਹੁੰਦੀ ਆ, ਇਹਦਾ ਟੈਂਡਰ ਹੋ ਗਿਆ ਤੇ ਲੱਗ ਜਾਣੇ ਮਿਸਤਰੀ, ਆਪਾਂ ਸਮਝ ਲਓ ਵੀ ਇਸੇ ਸਾਲ 'ਚ ਵਧੀਆ ਹੋ ਜੂ।